ਇੱਕ ਪਾਸੇ ਜਿੱਥੇ ਹਰਿਆਣਾ ਸਰਕਾਰ ਕੋਸ਼ਿਸ਼ਾਂ ਕਰ ਰਹੀ ਹੈ ਕਿ ਸਾਰੀ ਸਰਹੱਦਾਂ ਸੀਲ ਕੀਤੀਆਂ ਜਾਣ ਤਾਂ ਜੋ ਉਹਨਾਂ ਦੇ ਕਿਸਾਨ ਦਿੱਲੀ ਤੱਕ ਨਾ ਜਾ ਸਕਣ, ਉਧਰ ਨੂੰ ਕੂਚ ਨਾ ਕਰ ਸਕਣ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੇ ਪੰਜਾਬ ਦੇ ਕਿਸਾਨ ਵੀਰ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਵੀ ਦੁੱਖ ਭੋਗਣ ਜਾਂ ਪਰੇਸ਼ਾਨੀ ਦਾ ਸਾਹਮਣਾ ਕਰਨ। ਉਹਨਾਂ ਨੇ ਕਿਹਾ ਕਿ ਵੀਰਵਾਰ ਨੂੰ ਸੈਕਟਰ ਛੱਬੀ ਵਿਖੇ ਕੇਂਦਰੀ ਮੰਤਰੀਆਂ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਈ ਸੀ। ਕਿਸਾਨ ਚਾਹੁੰਦੇ ਸਨ ਕਿ ਉਹ ਦਿੱਲੀ ਜਾ ਕੇ ਮੀਟਿੰਗ ਕਰਨ, ਲੇਕਿਨ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਫਿਰ ਵੀ ਇਸ ਤਰ੍ਹਾਂ ਦਾ ਸਾਰਾ ਮਾਹੌਲ ਬਣਾਇਆ ਕਿ ਕੇਂਦਰੀ ਮੰਤਰੀ ਹੀ ਇੱਥੇ ਆ ਜਾਣ, ਉਹ ਚਾਹੇ ਅਰਜੁਨ ਮੁੰਡਾ ਹੋਣ, ਪਿਊਸ਼ ਗੋਇਲ ਹੋਣ ਜਾਂ ਕੇਂਦਰੀ ਹੋਰ ਰਾਜ ਮੰਤਰੀ ਹੋਣ, ਤਾਂ ਇੱਥੇ ਆ ਕੇ ਅਸੀਂ ਕਿਸਾਨਾਂ ਨਾਲ ਮੀਟਿੰਗ ਕਰਵਾਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਮੀਟਿੰਗਾਂ ਦੇ ਨਾਲ ਹੀ ਕਿਸਾਨਾਂ ਦੀ ਹਰ ਤਰ੍ਹਾਂ ਦੀ ਸਮੱਸਿਆ ਦਾ ਹੱਲ ਹੋ ਸਕੇ। ਉਹ ਕਹਿੰਦੇ, ਮੈਂ ਨਹੀਂ ਚਾਹੁੰਦਾ ਕਿ ਪਹਿਲਾਂ ਵਾਂਗ ਫਿਰ ਦੁਬਾਰਾ ਪੰਜਾਬ ਦੇ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਨੂੰ ਕੂਚ ਕਰਨ ਅਤੇ ਸਮਾਂ, ਡੀਜ਼ਲ, ਤੇਲ, ਪਾਣੀ, ਹਰ ਤਰ੍ਹਾਂ ਦਾ ਵਾਧੂ ਬੋਝ ਆਪਣੇ ਆਪ ਤੇ ਪਾਉਣ ਜਾਂ ਕਿਸੇ ਤਰ੍ਹਾਂ ਦਾ ਨੁਕਸਾਨ ਹੋਵੇ। ਉਹਨਾਂ ਨੇ ਕਿਹਾ ਕਿ ਮੈਂ ਹਮੇਸ਼ਾ ਤੋਂ ਹੀ ਇਹ ਚਾਹਿਆ ਕਿ ਜਿਹੜੇ ਕਿਸਾਨ ਨੇ, ਇਹਨਾਂ ਦੇ ਨਾਲ ਕਿਸੇ ਵੀ ਸਮੱਸਿਆ ਦਾ ਹੱਲ ਮੀਟਿੰਗ ਨਾਲ ਹੋਵੇ, ਕਿਉਂਕਿ ਜੇਕਰ ਇਹ ਧਰਨੇ ਜਾਂ ਮੁਜ਼ਾਹਰੇ ਕਰਦੇ ਆ ਤਾਂ ਉਹਦੇ ਨਾਲ ਸੂਬੇ ਦਾ ਵੀ ਨੁਕਸਾਨ ਹੁੰਦਾ ਹੈ, ਸਮੇਂ ਦਾ, ਪੁਲਿਸ ਫੋਰਸ ਦੇ ਟਾਈਮ ਦਾ, ਪੁਲਿਸ ਫੋਰਸ ਦਾ, ਹਰ ਤਰ੍ਹਾਂ ਦੇ ਨਾਲ ਕਿਤੇ ਨਾ ਕਿਤੇ ਸੂਬਾ ਨੂੰ ਹਰ ਆਪਣੀ ਜਿਹੜੀ ਸੂਬਾ ਸਰਕਾਰ ਹੈ, ਇਹਨੂੰ ਹਾਨੀ ਹੁੰਦੀ ਹੈ। ਸੋ ਭਗਵੰਤ ਮਾਨ ਨੇ ਸਾਫ਼ ਕਹਿ ਦਿੱਤਾ ਕਿ ਮੈਂ ਕੋਸ਼ਿਸ਼ ਕਰ ਰਿਹਾ ਤੇ ਮੈਂ ਆਪਣੇ ਨਾਲ ਦੇ ਨਾਲ ਜਿਹੜੇ ਵੀ ਸਾਡੀ ਇੰਪਲੀਮੈਂਟ ਕਰਨ ਵਾਲੀ ਫੋਰਸ ਐਗਜ਼ੈਕਟਿਵ ਕਲਾਸ ਹੈ, ਜਿਹੜੇ ਸਾਡੇ ਜਿੰਨੇ ਵੀ ਅਫਸਰ ਨੇ, ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰ ਰਿਹਾ ਕਿ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਦਾ ਮਾਹੌਲ ਬਣਾਓ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ, ਇਹ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਨੂੰ ਕੂਚ ਨਾ ਕਰਨ, ਬਲਕਿ ਇੱਥੇ ਹੀ ਮੀਟਿੰਗ ਕਰਕੇ ਬਿਨਾਂ ਮੁਜ਼ਾਹਰੇ, ਬਿਨਾਂ ਧਰਨਿਆਂ ਦੇ ਇਹਨਾਂ ਦੀ ਹਰ ਤਰ੍ਹਾਂ ਦੀ ਸਮੱਸਿਆ ਦਾ ਜੋ ਹੱਲ ਹੈ, ਉਹ ਆਪਾਂ ਰਲ ਮਿਲ ਕੇ ਕਰ ਸਕੀਏ।